ਨਗਰ ਕੌਂਸਲ ਘੜੂਆਂ ਦੀਆਂ ਅੱਜ ਚੋਣ ਪ੍ਰਚਾਰ ਦੇ ਵਿੱਚ ਆਖਰੀ ਦਿਨ ਹੈ। ਆਖਰੀ ਦਿਨ ਦੇ ਵਿੱਚ ਵੱਡੇ ਵੱਡੇ ਨੇਤਾ ਜਿਹੜੇ ਨੇ ਚੋਣ ਪ੍ਰਚਾਰ ਨੂੰ ਜ਼ੋਰ ਲਗਾ ਰਹੇ ਨੇ। ਸਾਬਕਾ ਮੁੱਖ ਮੰਤਰੀ ਜੋ ਚਰਨਜੀਤ ਸਿੰਘ ਚੰਨੀ ਅੱਜ ਆਪਣੇ ਉਮੀਦਵਾਰ, ਜੋ 11 ਉਮੀਦਵਾਰ ਕਾਂਗਰਸ ਦੇ ਪਿੰਡ ਘੜੂਆਂ 'ਚ ਖੜਾਏ ਨੇ, ਉਹਨਾਂ ਦੇ ਚੋਣ ਪ੍ਰਚਾਰ ਲਈ ਪੂਰਾ ਜ਼ੋਰ ਲਗਾ ਰਹੇ ਨੇ। ਘਰ ਘਰ ਜਾ ਕੇ ਆਪਣੇ ਉਮੀਦਵਾਰਾਂ ਖਾਤਰ ਸਾਬਕਾ ਮੁੱਖ ਮੰਤਰੀ ਜਿਹੜੇ ਨੇ ਉਹ ਵੋਟਾਂ ਮੰਗ ਰਹੇ ਨੇ। ਕੀ ਉਹਨਾਂ ਨੇ ਕਿਹਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਚੋਣ ਪ੍ਰਚਾਰ ਦੀਆਂ ਲਾਈਵ ਤਸਵੀਰਾਂ।
ਪਿੱਛੇ ਰਹੇ ਕਰ ਯਾਰ।
5 ਮਿੰਟ ਲਾਉਣੇ ਆਪਾਂ, 5 ਮਿੰਟ। 5 ਮਿੰਟ ਫਿਰ ਤੁਹਾਨੂੰ ਫ੍ਰੀ। ਸਿੱਧੇ ਕਰੋ ਨਾ, ਉਧਰ ਨੂੰ, ਉਧਰ ਨੂੰ, ਉਧਰ ਨੂੰ ਮੂੰਹ ਕਰੋ। ਹੈਲੋ, ਹੈਲੋ, ਅੱਜ ਕੀ ਜਿਹੜਾ ਕਰੇ ਹੋ, ਸੀਐਮ ਸਾਹਿਬ ਕਰ ਰਹੇ ਹੋ। ਸਤਿ ਸ਼੍ਰੀ ਅਕਾਲ।
ਚੰਨੀ ਸਾਹਿਬ, ਅੱਜ ਚੋਣ ਪ੍ਰਚਾਰ ਦਾ ਲਾਸਟ ਦਿਨ ਹੈ ਘੜੂਆਂ, ਜੋ ਨਗਰ ਕੌਂਸਲ ਪਹਿਲੀ ਵਾਰ ਬਣ ਰਹੀ ਹੈ ਜੀ, ਉਰੇ ਨਵੇਂ ਪ੍ਰਧਾਨ ਚੁਣੇ ਜਾਣੇ ਨੇ, ਐਮਸੀ ਚੁਣੇ ਜਾਣੇ ਨੇ। ਅੱਜ ਡੋਰ ਟੂ ਡੋਰ ਕੰਪੇਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਘੜੂਏ ਦੇ ਵਿੱਚ ਸਾਡੀ ਜਿਹੜੀ ਚੋਣ ਮੁਹਿੰਮ ਹੈ, ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਲੋਕ ਇਸ ਗੱਲ ਤੋਂ ਅਹਿਸਾਨਮੰਦ ਹੈ ਕਿ ਅਸੀਂ ਇਹ ਨਗਰ ਪੰਚਾਇਤ ਬਣਾਈ ਹੈ। ਪਹਿਲਾਂ ਇਹ ਪਿੰਡ ਸੀ, ਜਦੋਂ ਮੈਂ ਮੁੱਖ ਮੰਤਰੀ ਬਣਿਆ ਤਾਂ ਅਸੀਂ ਇੱਥੇ ਨਗਰ ਪੰਚਾਇਤ ਵੀ ਬਣਾਈ ਤੇ ਨਾਲ ਨਾਲ ਇੱਥੇ ਤਹਿਸੀਲ ਵੀ ਬਣਾਈ। ਲੋਕ, ਇਸ ਸਰਕਾਰ ਨੇ, ਜਿਹੜੀ ਝਾੜੂ ਦੀ ਸਰਕਾਰ ਹੈ, 3 ਸਾਲ ਪੂਰੀ ਕੋਸ਼ਿਸ਼ ਕੀਤੀ ਕਿ ਇਹ ਦੋਨੋਂ ਚੀਜ਼ਾਂ ਟੁੱਟ ਜਾਣ, ਲੇਕਿਨ ਮੈਂ ਪੱਕੇ ਜਿੰਦੇ ਲਾ ਕੇ ਗਿਆ ਸੀ, ਖੁੱਲ੍ਹੇ ਨਹੀਂ ਇਹਨਾਂ ਤੇ। ਤੇ ਹੁਣ ਇੱਥੇ ਇਲੈਕਸ਼ਨ ਹੋ ਰਹੇ ਹੈ। ਲੋਕ ਇੱਥੇ ਅਹਿਸਾਨਮੰਦ ਹੈ ਸਾਡੇ ਕਾਂਗਰਸ ਪਾਰਟੀ ਦੇ ਕਿ ਜੀ ਤੁਸੀਂ ਸਾਡੀ ਕਮੇਟੀ ਬਣਾਈ ਹੈ ਤਾਂ ਪਹਿਲੀ ਕਮੇਟੀ ਵੀ ਤੁਹਾਨੂੰ ਸੰਭਾਲਣੀ ਹੈ। ਸੋ ਸਾਡੇ ਕੈਂਡੀਡੇਟ ਬਹੁਤ ਅੱਛੇ ਹੈ, ਸਾਰੇ ਪਾਸੇ ਭਰਵਾਂ ਹੁੰਗਾਰਾ ਮਿਲ ਰਿਹਾ। ਅਸੀਂ ਕਲੀਨ ਸਵੀਪ ਕਰਾਂਗੇ ਇੱਥੇ, ਇੱਕ ਤਰਫਾ ਇਲੈਕਸ਼ਨ ਹੋ ਕੇ ਇੱਕ ਤਰਫਾ ਜਿੱਤਾਂਗੇ।
ਕਿੰਨੇ ਕੈਂਡੀਡੇਟ ਖੜੇ ਨੇ ਜੀ ਤੁਹਾਡੇ ਜੀ?
ਸਾਡੇ 11 ਦੇ 11 ਕੈਂਡੀਡੇਟ, ਜਿਹਦੇ ਵਿੱਚ ਸਾਡੇ ਮਾਮੂਪੁਰ ਵੀ ਹੈ, ਜਿਹਦੇ ਵਿੱਚ ਸਕਰੂਲਾਪੁਰ ਵੀ ਹੈ ਤੇ ਇੱਥੇ ਅੱਠ ਕੈਂਡੀਡੇਟ ਸਾਡੇ ਘੜੂਏ ਵਿੱਚ ਹੈ ਤੇ ਸਾਰੇ ਹੀ ਅੱਛੇ ਉਮੀਦਵਾਰ ਹੈ, ਅੱਛੇ ਟੀਮ ਦਿੱਤੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅੱਜ ਘੜੂਏ ਦੀ ਜ਼ਮੀਨ ਹੈ ਜਿਹੜੀ 10 ਕਰੋੜ ਕਿੱਲਾ ਹੋ ਗਿਆ, ਇਹ ਵੀ ਇਸ ਕਰਕੇ ਹੋਇਆ ਕਿ ਮੈਂ ਜਿਹੜੀ ਇੱਥੇ ਕਮੇਟੀ ਬਣਾਈ ਹੈ। ਆਉਣ ਵਾਲੇ ਸਮੇਂ 'ਚ ਇਸ ਨੇ ਹੋਰ ਅੱਗੇ ਵਧਣਾ ਤੇ ਘੜੂਏ ਦੀ ਬਹੁਤ ਡਿਵੈਲਪਮੈਂਟ ਹੋਣੀ ਹੈ। ਅਸੀਂ ਇਸ ਨੂੰ ਇੱਕ ਅੱਛਾ ਸ਼ਹਿਰ ਬਣਾਉਣਾ ਹੈ। ਉਹ ਹੋਰ ਕਿਸੇ ਵਿੱਚ ਇਹ ਲਿਆਕਤ ਨਹੀਂ, ਨਾ ਇਹਨਾਂ ਨੇ ਬਣਾ ਸਕਣਾ। ਜਿਨ੍ਹਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਹੈ ਕਮੇਟੀ ਨੂੰ, ਅੱਜ ਉਹ ਇੱਥੇ ਇਲੈਕਸ਼ਨ ਲੜਦੇ ਫਿਰਦੇ ਝਾੜੂ ਵਾਲੇ, ਤੇ ਲੋਕ ਉਹਨਾਂ ਨੂੰ ਭਜਾਣਗੇ ਇੱਥੇ ਤੋਂ।
ਤੇ ਲਾਸਟ ਦੇ ਵਿੱਚ ਵੋਟਾਂ।
ਲਾਸਟ ਦੇ ਵਿੱਚ ਵੋਟਰਾਂ ਨੂੰ ਜੋ 21 ਤਰੀਕ ਨੂੰ ਵੋਟਾਂ ਪੈਣੀਆਂ ਜੀ, ਕੀ ਅਪੀਲ ਕਰਨੀ ਚਾਹੋਗੇ?
ਮੈਂ ਘੜੂਆਂ ਨਿਵਾਸੀਆਂ ਨੂੰ, ਸਕਰੂਲਾਂਪੁਰ ਤੇ ਮਾਮੂਪੁਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਕਿਰਪਾ ਦੇ ਨਾਲ ਮੈਨੂੰ ਜਦੋਂ ਮੌਕਾ ਮਿਲਿਆ ਤਾਂ ਮੈਂ ਇਸ ਨੂੰ ਨਗਰ ਪੰਚਾਇਤ ਬਣਾਇਆ। ਸੋ ਆਓ ਸਾਰੇ ਜਣੇ ਇਕੱਠੇ ਹੋ ਕੇ ਕਾਂਗਰਸ ਨੂੰ ਵੋਟਾਂ ਪਾਈਏ, ਜਿਹਦੀ ਇਹ ਦੇਣ ਹੈ, ਤੇ ਕਾਂਗਰਸ ਨੂੰ ਅੱਗੇ ਲੈ ਕੇ ਇੱਥੇ ਆਈਏ। ਆਹ ਜਿਹੜੀ ਸਰਕਾਰ ਹੈ, ਇਹ ਤਾਂ ਰਜਾਈਆਂ ਬੈਠੇ ਹੁਣ ਟਾਈਮ ਲੰਘ ਜਾਣਾ ਸਰਦੀਆਂ ਦੇ ਵਿੱਚ, ਤੇ ਇਹਨਾਂ ਦੇ ਸਾਰੇ 1.5 ਸਾਲ ਰਹਿ ਗਏ ਹੈ। ਉਸ ਤੋਂ ਬਾਅਦ ਕਾਂਗਰਸ ਦਾ ਇੱਥੇ ਫੇਰ ਤੇ ਰਾਜ ਆਣਾ, ਪਰਮਾਤਮਾ ਕਰੇ, ਤੇ 3 ਸਾਲ ਇਸ ਕਮੇਟੀ ਨੇ ਅਗਲੇ ਰਾਜ ਵਿੱਚ ਕੰਮ ਕਰਨਾ, ਅਗਲੀ ਜਿਹੜੀ ਸਰਕਾਰ ਬਣੇਗੀ। ਇਸ ਕਰਕੇ ਇਹਨਾਂ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ, ਝਾੜੂ ਨੂੰ ਖਰਾਬ ਨਾ ਕਰੋ ਵੋਟ ਆਪਣੀ।
ਚਰਨਜੀਤ ਸਿੰਘ।
ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਭਰਪੂਰ ਸਿੰਘ ਹੈ ਜੀ।
ਕਿਹੜੇ ਵਾਰਡ ਤੋਂ ਖੜੇ ਹੋ ਜੀ?
ਵਾਰਡ ਨੰਬਰ 11 ਤੋਂ ਜੀ।
ਅੱਜ ਤੁਹਾਡੇ ਸਪੋਰਟ ਦੇ ਵਿੱਚ ਸਾਬਕਾ ਮੁੱਖ ਮੰਤਰੀ ਜੋ ਚਰਨਜੀਤ ਸਿੰਘ ਚੰਨੀ ਹੈ, ਉਹਨਾਂ ਨੇ ਤੁਹਾਡੇ ਨਾਲ ਡੋਰ ਟੂ ਡੋਰ ਕੰਪੇਨ ਕੀਤੀ ਹੈ, ਤੁਹਾਡੇ ਹੱਕ ਦੇ ਵਿੱਚ ਵੋਟਾਂ ਮੰਗੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਪਹਿਲਾਂ ਤਾਂ ਸਰਦਾਰ ਚਰਨ ਸਿੰਘ ਚੰਨੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨੇ ਮੇਰੇ ਵਾਸਤੇ ਇੰਨਾ ਇੰਨਾ ਟਾਈਮ ਕੱਢਿਆ। ਜਿੰਨਾ ਕੰਮ ਸਰਦਾਰ ਚਰਨ ਸਿੰਘ ਚੰਨੀ ਸਾਹਿਬ ਦੀ ਸਰਕਾਰ 'ਚ ਹੋਇਆ ਜੀ, ਤੇ ਹੁਣ ਤੱਕ ਤਾਂ ਹੋਇਆ ਨਹੀਂ, ਜੋ ਪੈਸੇ ਲੱਗ ਰਹੇ ਉਹ ਵੀ ਆਪਣੇ ਲੱਗ ਰਹੇ ਆ। ਤੇ ਸਾਡਾ ਆਪਣਾ ਬੜਾ ਟੋਭਾ ਬਣਿਆ ਜੀ, ਆਪਣਾ ਜੋ ਆਪਣਾ ਪਣਬ ਝੀਲ ਹੈ, ਤੇ ਸਟੇਡੀਅਮ ਬਣਿਆ ਜੀ, ਤੇ ਸੜਕਾਂ ਬਣੀਆਂ, ਤੇ ਦੋ ਟਿਊਬਵੈੱਲ, ਘਰ ਘਰ ਪਾਣੀ ਪਹੁੰਚਾਇਆ ਜੀ। ਸਰਦਾਰ ਸਾਹਿਬ ਦੀ ਮਿਹਰਬਾਨੀ, ਸਰਦਾਰ ਚੰਨੀ ਸਾਹਿਬ ਦੀ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਤੇ ਅੱਗੇ ਆਪਣਾ ਇਸ ਸਰਕਾਰ ਦੇ ਟਾਈਮ ਵਿੱਚ ਵੀ ਸਾਡੇ ਹੀ ਪੈਸੇ ਚੱਲ ਰਹੇ ਨੇ ਸਾਹਿਬ ਦੇ, ਤੇ ਆਪਣਾ ਚੰਨੀ ਸਾਹਿਬ ਦੇ। ਤੇ
ਹਾਂਜੀ, ਹਾਂਜੀ, ਬੋਲੋ।
ਤੇ ਹਾਂ, ਤੇ ਸਾਹਿਬ ਦੀ ਮਿਹਰਬਾਨੀ, ਚੰਨੀ ਸਾਹਿਬ ਦੀ ਮਿਹਰਬਾਨੀ ਨਾਲ ਇੱਥੇ ਤਹਿਸੀਲ ਆਈ ਹੈ ਜੀ। ਸਾਹਿਬ ਦੀ ਮਿਹਰਬਾਨੀ ਨਾਲ ਇੱਥੇ ਕਮੇਟੀ ਬਣੀ ਹੈ ਜੀ, ਜਿਹਦਾ ਅਸੀਂ ਅੱਜ ਨੀਂਹ ਪੱਥਰ ਰੱਖਣ ਸਾਹਿਬ ਰੱਖ ਕੇ ਗਏ ਆ। ਅਸੀਂ ਉਹਨਾਂ ਇੱਕ ਇੱਕ ਸੀਟ ਜਿੱਤ ਕੇ ਆਪਣਾ ਚੰਨੀ ਸਾਹਿਬ ਦੀ ਝੋਲੀ ਪਾਵਾਂਗੇ ਤੇ ਕਮੇਟੀ ਬਣਾਵਾਂਗੇ।
ਜਿੱਤਣ ਤੋਂ ਬਾਅਦ ਤੁਸੀਂ ਕੀ ਸੋਚਿਆ ਵੀ ਵਾਰਡ ਦੇ ਲਈ ਕੀ ਕੰਮ ਕਰੋਗੇ ਸਭ ਤੋਂ ਪਹਿਲ ਦੇ ਆਧਾਰ ਤੇ?
ਸਾਡੀ ਪਹਿਲਾਂ ਤਾਂ ਮੈਂ ਨਿਕਾਸੀ ਬਾਰੇ ਗੌਰ ਦਊਂਗਾ, ਪਾਣੀ ਦੀ ਨਿਕਾਸੀ ਬਹੁਤ ਪ੍ਰੋਬਲਮ ਹੈ। ਤੇ ਸਾਡੇ ਦੂਏ ਨੰਬਰ ਤੇ ਇੱਥੇ ਗਰਾਊਂਡ ਬਣਨਗੇ ਜੀ। ਜਿਹੜੇ ਆਪਣਾ ਬੱਚੇ ਆਪਣੇ ਐਜੂਕੇਟ ਹੈ, ਪੜ੍ਹੇ ਲਿਖੇ ਹੈ, ਉਹਨਾਂ ਨੂੰ ਐਜੂਕੇਟ ਜਨਰੇਟਰ ਕਰਨ ਦੇ ਵਿੱਚ ਸਾਹਿਬ ਦਾ ਸਾਥ ਲੈ ਕੇ ਉਹਨਾਂ ਦੇ ਆਪਾਂ ਮਸਲੇ ਦਾ ਹੱਲ ਕਰਾਂਗੇ। ਤੇ ਕੂੜੇ ਦਾ ਹੱਲ ਪਹਿਲ ਤੌਰ ਤੇ ਹੱਲ ਕਰਾਂਗੇ। ਜਿਹੜੇ ਰਹਿੰਦੇ ਕੰਮ ਹੈ ਉਹ ਵੀ ਕਰਾਂਗੇ ਜੀ। ਜਿਹੜੇ ਹੋਰ ਲੋਕਾਂ ਦੇ ਪ੍ਰਤੀ ਬਹੁਤ ਉਤਸ਼ਾਹ ਜੀ, ਤੇ ਉਹ ਕਹਿੰਦੇ ਵੀ ਕਦੋਂ 21 ਤਰੀਕ ਆਵੇ ਤੇ ਅਸੀਂ ਆਪਣਾ ਤੁਹਾਨੂੰ ਵੋਟਾਂ ਪਾ ਕੇ ਜਿਤਾਈਏ।
ਤੇ ਲਾਸਟ ਦੇ ਵਿੱਚ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਸਰ, ਮੈਂ ਤਾਂ ਇਹ ਕਹਿਣਾ ਵੀ ਇੱਕ ਇੱਕ ਵੋਟ ਪਾ ਕੇ ਚੰਨੀ ਸਾਹਿਬ ਦੇ ਹੱਥ ਮਜ਼ਬੂਤ ਕਰਨ, ਕਾਂਗਰਸ ਪਾਰਟੀ ਦੇ ਹੱਥ ਪੰਜੇ ਵੋਟਾਂ ਪਾਓ ਜੀ, ਤੇ ਚੰਨੀ ਸਾਹਿਬ ਦੇ ਹੱਥ ਮਜ਼ਬੂਤ ਕਰੋ, ਮੇਰੇ ਹੱਥ ਮਜ਼ਬੂਤ ਕਰੋ। ਵੋਟਾਂ ਇੱਧਰ ਸਾਡੇ ਆਪਣਾ ਸੇਵਾ ਕੇਂਦਰ ਚ ਪਾਣੀ।
ਇਹਦੇ ਵਿੱਚ ਲਾਸਟ ਚੋਣ ਪ੍ਰਚਾਰ ਹੋ ਰਿਹਾ ਹੈ ਤੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ ਅੱਜ ਜਿਹੜੇ ਨੇ ਉਰੇ ਚੋਣ ਪ੍ਰਚਾਰ ਕਰਨ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਹਿਬ ਦੀ ਅਸੀਂ ਵੱਡੀ ਦੇਣ ਆ ਨਗਰ ਘੜੂਏ ਨੂੰ, ਕਿਉਂਕਿ ਉਹਨਾਂ ਨੇ ਵਿਕਾਸ ਦੇ ਕੰਮ ਇੰਨੇ ਕੁ ਕਰਾਏ ਆ ਕਿ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਇੱਥੇ ਆਉਣੇ ਦੀ ਵੀ ਲੋੜ ਨਹੀਂ ਵੀ ਇੰਨੇ ਕੁ ਕੰਮ ਕਰਾ ਕੇ ਪਿੰਡ ਦੇ ਵਿਕਾਸ ਲਈ ਬਹੁਤ ਵੱਡਾ ਯੋਗਦਾਨ ਸਰਦਾਰ ਚਰਨਜੀਤ ਸਿੰਘ ਚੰਨੀ ਦਾ। ਉਹਦੇ ਆਧਾਰ ਤੇ ਹੀ ਅਸੀਂ ਆਪਣੀ ਇਲੈਕਸ਼ਨ ਵਾਰਡ ਵਾਈਜ਼ ਲੜ ਰਹੇ ਹਾਂ। ਜਿੰਨੇ ਕੰਮ ਉਹਨਾਂ ਨੇ ਕਰਾਤੇ, ਚਾਹੇ ਉਹ ਗਲੀਆਂ ਨਾਲੀਆਂ ਹੋਣ, ਟਿਊਬਵੈੱਲ ਹੋਣ, ਹਸਪੀਟਲ ਹੋਵੇ, ਸਟੇਡੀਅਮ ਹੋਵੇ, ਕਾਰੋਂ ਪਾਂਡੂਆਂ ਵਾਲਾ ਟੋਭਾ ਹੋਵੇ, ਜਿੰਨੇ ਕੰਮ ਉਹਨਾਂ ਨੇ ਕਰਾਏ ਆ ਕਿਸੇ ਤੇ ਅੱਜ ਤੱਕ ਹੋਏ ਨਹੀਂ। ਅਤੇ ਅੱਜ ਵੀ ਉਹਨਾਂ ਦੇ ਹੀ ਕੰਮ ਸਾਡੇ ਨਗਰ ਦੇ ਵਿੱਚ ਚੱਲ ਰਹੇ ਨੇ।
ਕੀ ਲੱਗ ਰਿਹਾ ਹੈ ਕਿ 11 ਦੇ 11 ਕੈਂਡੀਡੇਟ ਜਿਹੜੇ ਆ ਉਹ ਜਿੱਤ ਹਾਸਲ ਕਰਨਗੇ ਕਾਂਗਰਸ ਦੇ?
ਬਿਲਕੁਲ ਜਿੱਤੂਗੇ ਜੀ। ਜਿੱਤ ਤਾਂ ਇੱਥੇ ਤੱਕ ਵਕਤ ਪਿਆ ਵਾ ਸਰਕਾਰ ਨੂੰ, ਕਿਉਂਕਿ 3-4 ਦਿਨ ਹੋ ਗਏ ਐਮਐਲਏ ਡੋਰ ਟੂ ਡੋਰ ਘੁੰਮ ਰਹੇ ਆ ਪਿੰਡ 'ਚ। ਜੇ ਉਹਨਾਂ ਨੇ ਕੰਮ ਕਰਾਏ ਹੁਣ, ਡੋਰ ਟੂ ਡੋਰ ਘੁੰਮਣ ਦਾ ਤਾਂ ਕੋਈ ਮਤਲਬ ਹੀ ਨਹੀਂ ਹੁੰਦਾ। ਜੇ ਸਰਕਾਰ ਨੇ ਕੰਮ ਹੋਣ ਤਾਂ ਲੋਕ ਆਪੇ ਵੋਟਾਂ ਪਾਉਂਦੇ ਆ। ਚਰਨਜੀਤ ਸਿੰਘ ਚੰਨੀ ਆਏ ਆ, ਉਹਨਾਂ ਨੇ ਡੋਰ ਟੂ ਡੋਰ ਨਹੀਂ ਕਰਿਆ। ਉਹ ਕਹਿੰਦੇ ਮੇਰੇ ਨਾਂ ਨੂੰ ਵੋਟਾਂ ਪੈਣੀਆਂ, ਕਿਉਂਕਿ ਉਹਨਾਂ ਨੇ ਕੰਮ ਕਰਾਏ ਆ।
ਠੀਕ ਹੈ, ਤੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਤਾਂ ਵੋਟਰਾਂ ਨੂੰ ਅਪੀਲ ਕਰੂੰਗਾ ਵੀ ਸਰਦਾਰ ਚਰਨਜੀਤ ਸਿੰਘ ਚੰਨੀ ਦੇ, ਸਾਬਕਾ ਮੁੱਖ ਮੰਤਰੀ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਦੇ ਪਾਰਟੀ ਦੇ ਉਮੀਦਵਾਰਾਂ ਨੂੰ ਹੱਥ ਪੰਜੇ ਤੇ ਮੋਹਰ ਲਾ ਕੇ ਜੇਤੂ ਕਰਾਰ ਦੇਣ, ਤਾਂ ਕਿ ਉਹਨਾਂ ਦਾ ਜਿਹੜਾ ਹਾਰ ਦਾ ਲਾਂਭਾ ਸਾਡੇ ਸਿਰ ਉਹ ਤਾਰਿਆ ਜਾਵੇ।
ਤੁਸੀਂ ਦੇਖੀਆਂ ਤਸਵੀਰਾਂ ਕਿ ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ। 5 ਵਜੇ ਤਕਰੀਬਨ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਅੱਜ ਚੋਣ ਪ੍ਰਚਾਰ ਦੇ ਵਿੱਚ ਪੂਰਾ ਜ਼ੋਰ ਲਗਾਇਆ ਜਾ ਰਿਹਾ। ਕਹਿੰਦੇ ਨੇ 11 ਦੇ 11 ਕੈਂਡੀਡੇਟ ਜਿੱਤ ਕੇ ਪਿੰਡ ਘੜੂਏ ਦੀ ਨੁਹਾਰ ਬਦਲਣਗੇ ਤੇ ਆਮ ਆਦਮੀ ਪਾਰਟੀ ਦੇ ਉੱਤੇ ਵੀ ਉਹਨਾਂ ਨੇ ਤੰਜ ਕੱਸਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਜੋ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਆਪਣਾ ਜ਼ੋਰ ਲਗਾ ਰਹੇ ਨੇ, ਉਹਨਾਂ ਦਾ ਪ੍ਰਭਾਵ ਵੋਟਰਾਂ ਤੇ ਕਿੰਨਾ ਕੁ ਪੈਂਦਾ ਹੈ, ਕਿੰਨੇ ਕੁ ਉਹਨਾਂ ਦੇ ਕੈਂਡੀਡੇਟ ਜਿੱਤ ਕੇ ਆਉਂਦੇ ਨੇ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।